ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦਾ ਰਿਜ਼ਲਟ ਦੱਸਣ ਜਾ ਰਹੇ ਹਾਂ। ਅੱਜ ਟਰੈਕਟਰ ਸੀਗੇ ਲੈਲ ਦੇ ਮੇਲੇ ਤੇ ਸਿਰਾ ਹੋਇਆ ਮੇਰੇ ਵੀਰੋ, ਵੱਡੇ ਮੈਚ, ਵਧੀਆ ਖਿਡਾਰੀ ਪਹੁੰਚੇ। ਪਹਿਲੇ ਨੰਬਰ ਤੇ ਮੇਰੇ ਵੀਰੋ ਦੀਪ ਦਬੁਰਜੀ ਹੁਣਿਆਂ ਦੀ ਟੀਮ ਮੇਰੇ ਵੀਰੋ ਪਹਿਲੇ ਨੰਬਰ ਤੇ ਆਈ, ਸ਼ਰਨਾ ਡੱਗੋ ਰਮਾਣਾ ਤੇ ਕੁਲਵੀਰ ਜਟਾਣੇ ਹੁਣੀ, ਜਿਸ ਦੇ ਵਿੱਚ ਸੀਗੇ ਮੇਰੇ ਮੇਰੇ ਵੀਰੋ ਜਸ਼ਨ ਆਲਮਗੀਰ ਗਿਆ ਵੀ ਖੇਡ ਰਿਹਾ ਸੀਗਾ। ਤੇ ਬਾਕੀ ਮੇਰੇ ਵੀਰੋ ਦੂਜੇ ਪਾਸੇ ਵੀ ਵਧੀਆ ਟੀਮ ਸੀਗੀ, ਜਰਗੜੀ ਦੀ ਟੀਮ ਦੇ ਦਰਮਿਆਨ ਵੱਡਾ ਮੈਚ ਹੋਇਆ।
Lehal
ਜਸ਼ਨ ਆਲਮਗੀਰ ਪਹਿਲਵਾਨਾਂ ਦਾ ਮੁੰਡਾ ਬੈਸਟ ਰੇਡਰ ਬਣਿਆ ਮੇਰੇ ਵੀਰੋ।
ਜਾਫ
ਜਾਫੀ ਦੀ ਗੱਲ ਕਰੀਏ ਤਾਂ ਕੁਲਵੀਰ ਜਟਾਣੇ ਵਾਲਾ ਤੇ ਸ਼ਰਨਾ ਡੱਗੋ ਵਾਲਾ ਬੈਸਟ ਜਾਫੀ ਬਣੇ। ਦਬੁਰਜੀ ਵਾਲੇ ਦੀਪ ਨੇ ਮੇਰੇ ਵੀਰੋ ਜਸ਼ਨ ਨੂੰ ਮੌਕਾ ਦਿੱਤਾ। ਸਾਰੇ ਹੀ ਜੋ ਹੈ ਵਧੀਆ ਖਿਡਾਰੀ ਸੀਗੇ, ਵਧੀਆ ਮੈਚ ਹੋਏ। ਤੇ ਬਾਕੀ ਅੱਜ ਦਾ ਮੇਲਾ ਇਹ ਲਹਿਲ ਦੇ ਵਿੱਚ ਟਰੈਕਟਰ ਸੀਗੇ ਬੈਸਟਾਂ ਨੂੰ ਲੱਖ ਪਝੱਤਰ ਇਨਾਮ ਸੀਗਾ। ਟੌਪ ਦੇ ਮੈਚ ਤੇ ਟੌਪ ਦੇ ਖਿਡਾਰੀ ਦਬੁਰਜੀ ਵਾਲ ਨੇ ਵੀ ਅੱਜ ਕਮਾਲਾਂ ਕੀਤੀਆਂ ਮੇਰੇ ਵੀਰੋ। ਉਧਰ ਹਾਕਮ ਵਾਲੀਏ ਜੱਗੂ ਬਾਰੇ ਗੱਲ ਕਰੀਏ, ਬਹੁਤ ਵੀਰ ਪੁੱਛਦੇ ਆ, ਹਾਕਮ ਵਾਲੀਏ ਦੀ ਚਰਚਾ ਹੁੰਦੀ ਆ, ਉਹ ਵੀ ਠੀਕ ਆ ਬਿਲਕੁਲ। ਕੱਲ ਜੋ ਹੈ ਸੱਟ ਲੱਗ ਗਈ ਸੀਗੀ ਵੀਰ ਦੇ, ਪਰ ਪਤਾ ਲੱਗਿਆ ਵੀ ਬਿਲਕੁਲ ਠੀਕ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਾਣੀ ਕਿ ਫਿਰ ਕਮਾਲਾਂ ਕਰੂਗਾ ਮੁੰਡਾ, ਕਿਉਂਕਿ ਹੁਣੀ ਵਾਪਸੀ ਕਰਦਾ ਤੇ ਫਿਰ ਜੋ ਹੈ ਸੱਟ ਲੱਗ ਜਾਂਦੀ ਹੈ ਦੋ ਚਾਰ ਕੱਪਾਂ ਬਾਅਦ, ਪਰ ਬਾਬੇ ਦੀ ਮਿਹਰ ਨਾਲ ਬਿਲਕੁਲ ਠੀਕ ਆ। ਦੇਦਨਾ ਵਾਲਾ ਮੇਲਾ ਆ ਰਿਹਾ ਇੱਕੀ ਫਰਵਰੀ ਨੂੰ ਮੇਰੇ ਵੀਰੋ, ਅਠਾਰਾਂ ਗੱਡੀਆਂ ਬੈਸਟਾਂ ਨੂੰ, ਸਿਰੇ ਦੇ ਮੈਚ ਉੱਥੇ ਵੀ ਦੇਖਣਾ ਨਾ ਭੁੱਲਿਓ। ਬਾਕੀ ਉੱਥੇ ਖਿਡਾਰੀ ਤੁਹਾਨੂੰ ਅਗਲੀ ਵੀਡੀਓ ਜਲਦੀ ਬਣਾਵਾਂਗੇ ਇਸ ਕੱਪ ਬਾਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।